ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak। ਜਿਸ ਦਿਨ ਦਾ ਸਭ ਨੂੰ ਇੰਤਜ਼ਾਰ ਸੀ, ਆਖਰਕਾਰ ਉਹ ਦਿਨ ਆ ਗਿਆ। ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਤੇ ਤਸਵੀਰ ਜੋ ਹੈ ਤਕਰੀਬਨ ਫਾਈਨਲ ਹੋ ਚੁੱਕੀ ਹੈ। 7 ਸੀਟਾਂ ਕਾਂਗਰਸ ਨੇ ਜਿੱਤੀਆਂ ਨੇ, ਆਮ ਆਦਮੀ ਪਾਰਟੀ ਨੇ 3 ਸੀਟਾਂ ਜਿੱਤੀਆਂ ਨੇ, ਸ਼੍ਰੋਮਣੀ ਅਕਾਲੀ ਦਲ ਨੇ 1 ਸੀਟ ਜਿੱਤੀ ਹੈ ਤੇ 2 ਸੀਟਾਂ ਤੇ ਆਜ਼ਾਦ ਉਮੀਦਵਾਰਾਂ ਨੇ ਬਾਜ਼ੀ ਮਾਰੀ ਹੈ। ਇੱਕ ਸੀਟ ਹੈ ਫਰੀਦਕੋਟ ਤੇ ਇੱਕ ਸੀਟ ਹੈ ਖਡੂਰ ਸਾਹਿਬ ਦੀ ਸੀਟ। ਸੋ ਮੇਰੇ ਨਾਲ ਸੀਨੀਅਰ ਜਰਨਲਿਸਟ ਚੰਦਰ ਪ੍ਰਕਾਸ਼ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਇਹ ਜਿਹੜੀਆਂ 13 ਸੀਟਾਂ ਤੇ ਜੋ ਨਤੀਜੇ ਆਏ ਨੇ, ਕਿਹਨੂੰ ਡਰਾ ਰਹੇ ਨੇ, ਇਹਨਾਂ ਨਤੀਜਿਆਂ ਨੇ ਕਿਹਦੇ ਮਨ 'ਚ ਵੱਡੀ ਚਿੰਤਾ ਪੈਦਾ ਕੀਤੀ ਹੈ ਤੇ ਕਿਹੜੀ ਪਾਰਟੀ ਨੂੰ ਇਹਨਾਂ ਨਤੀਜਿਆਂ ਤੋਂ ਹੁਣ ਖਤਰਾ ਹੈ। ਖਤਰਾ ਇਨ ਦਾ ਸੈਂਸ ਕਿ ਕਿਹੜੀ ਪਾਰਟੀ ਨੂੰ ਇਹਨਾਂ ਨਤੀਜਿਆਂ ਨੇ ਸ਼ੀਸ਼ਾ ਵਿਖਾ ਕਰ ਦਿੱਤਾ ਹੈ। ਸੋ ਚੰਦਰ ਪ੍ਰਕਾਸ਼ ਜੀ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਚੰਦਰ ਪ੍ਰਕਾਸ਼ ਜੀ, ਇਹ ਜਿਹੜੇ ਨਤੀਜੇ ਆਏ ਨੇ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡੇ ਸਰੋਤਿਆਂ ਤੇ ਤੁਹਾਡੇ ਵਿਊਅਰਸ ਨੂੰ ਨਮਸਕਾਰ। ਇਹ ਨਤੀਜੇ ਬੜੇ ਬੜੇ ਵੱਡਾ ਇਸ਼ਾਰਾ ਕਰਦੇ ਪਏ। ਜੇ ਆਪਾਂ ਨੈਸ਼ਨਲ ਲੈਵਲ ਤੇ ਨਤੀਜੇ ਦੇਖਣੇ ਹੋਣ ਤਾਂ ਬੀਜੇਪੀ ਦਾ ਜਾਦੂ ਪੰਜਾਬ 'ਚ ਨਹੀਂ ਚੱਲਿਆ, ਨਾ ਹਿੰਦੂ ਮੁਸਲਮਾਨ ਚੱਲਿਆ, ਨਾ ਹਿੰਦੂ ਸਿੱਖ ਚੱਲਿਆ, ਨਾ ਬੀਜੇਪੀ ਦਾ ਹਿੰਦੂਤਵ ਕਾਰਡ ਚੱਲਿਆ, ਨਾ ਬੀਜੇਪੀ ਇਸ ਚੀਜ਼ ਨੂੰ ਲੋਕਾਂ ਨਾਲ ਵੀ ਤੁਹਾਡਾ ਮੰਗਲ ਸੂਤਰ ਖੋਲਣਗੇ ਡਰਾ ਪਾਈ, ਨਾ ਵੀ ਪੰਜਾਬੀ ਲੋਕਾਂ ਨੇ ਦੱਸਤਾ ਬੀਜੇਪੀ ਨੂੰ ਵੀ ਸਾਡੀਆਂ ਜਨਾਨੀਆਂ ਮੁਜਰਾ ਨਹੀਂ ਕਰਦੀਆਂ। ਤੇ ਮੈਂ ਬੜੇ ਅਫਸੋਸ ਨਾਲ ਕਹਿਣਾ, ਆਨਰੇਬਲ ਪ੍ਰਾਈਮ ਮਿਨਿਸਟਰ ਦੀ ਮੰਦੀ ਭਾਸ਼ਾ ਨੂੰ ਰਿਜੈਕਟ ਕਰਤਾ, ਮੁੱਢੋਂ ਰਿਜੈਕਟ ਕਰਤਾ ਪੰਜਾਬੀਆਂ ਨੇ, ਮੁੱਢੋਂ ਰਿਜੈਕਟ ਕਰਤਾ ਬੀਜੇਪੀ ਦਾ ਏਜੰਡਾ ਪੰਜਾਬੀਆਂ ਨੇ, ਜਿਹਦੇ ਪਿੱਛੇ ਪੰਜਾਬੀ ਮਸ਼ਹੂਰ ਨੇ, ਪੰਜਾਬ ਤੇ ਬੰਗਾਲ ਮਸ਼ਹੂਰ ਨੇ। ਦੇਸ਼ ਦੀ ਲੜਾਈ ਵਿੱਚ ਵੀ ਇਹਨਾਂ ਨੇ ਸਭ ਤੋਂ ਵੱਡਾ ਹਿੱਸਾ ਪਾਇਆ।
ਜੀ।
ਇਸ ਕਰਕੇ ਉਹ ਚੀਜ਼ ਸਾਬਤ ਕਰਤੀ ਕਿ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ ਸੀ, ਕਿਸੇ ਸਿੱਖ ਨੇ ਹਿੰਦੂ ਨੂੰ ਕੁਝ ਨਹੀਂ ਕਿਹਾ। ਜਦੋਂ ਸਿੱਖ ਨਸਲਕੁਸ਼ੀ ਹੋਈ ਸੀ, ਕਿਸੇ ਸਿੱਖ ਨੇ ਹਿੰਦੂ ਨੂੰ ਪੰਜਾਬ 'ਚ ਕੁਝ ਨਹੀਂ ਕਿਹਾ। ਪੰਜਾਬ ਹਮੇਸ਼ਾ ਸੈਕੂਲਰ ਰਿਹਾ, ਗੁਰਾਂ ਦੀ ਧਰਤੀ ਆ। ਇੱਥੇ 100 ਤਾਕਤਾਂ ਆ ਜਾਣ ਵੰਡਣ ਪਿੱਛੇ, ਸਾਰੀਆਂ ਹਾਰ ਕੇ ਜਾਣਗੀਆਂ। ਇਹ ਨਤੀਜਾ ਸਭ ਤੋਂ ਵੱਡੀ ਗੱਲ ਤਾਂ ਇਹ। ਦੂਜਾ ਨਤੀਜਾ, ਜਿਹੜੀ ਪੰਜਾਬ 'ਚ ਤਾਨਾਸ਼ਾਹੀ ਚੱਲ ਰਹੀ ਸੀ, ਉਹਦੇ ਵੀ ਮੂੰਹ ਤੇ ਚਪੇੜ ਆ, ਬਹੁਤ ਵੱਡੀ, ਬਹੁਤ ਵੱਡੀ ਚਪੇੜ ਆ। 13-0 ਕਿੱਥੇ ਗਿਆ? 13 ਦੀਆਂ 3 ਰਹਿ ਗਈਆਂ। ਉਹ ਗੱਲ ਹੋ ਗਈ, ਨਾ 3 ਨਾ 13 ਚ, ਨਾ ਪਲੇਰਾਂ ਨਾ ਸਪੇਰਾਂ 'ਚ, ਨਾ ਟੋਕਰੇ ਨਾ ਬੇਰਾਂ 'ਚ। ਜਿਹੜਾ 13-0 ਦਾ ਨਾਅਰਾ ਸੀ, ਉਹ ਬੁਰੀ ਤਰ੍ਹਾਂ ਫੇਲ ਹੋਇਆ। ਇਹਦਾ ਮਤਲਬ ਲੋਕ ਪਛਤਾ ਰਹੇ ਨੇ 92 ਸੀਟਾਂ ਦੇ ਕੇ। ਲੋਕਾਂ ਨੇ ਪਸ਼ਚਾਤਾਪ ਕਰ ਲਿਆ 2 ਸਾਲਾਂ 'ਚ ਵੀ ਅਸੀਂ ਤਾਂ ਯਾਰ 92 ਸੀਟਾਂ ਦੇ ਦਿੱਤੀਆਂ ਸੀ, ਪਾਪ ਕਰ ਬੈਠੇ। ਹੁਣ ਲੋਕਾਂ ਨੇ ਪਸ਼ਚਾਤਾਪ ਕੀਤਾ।
ਪਰ ਚੰਦਰ ਪ੍ਰਕਾਸ਼ ਜੀ, ਚਲੋ ਆਮ ਆਦਮੀ ਪਾਰਟੀ ਨੂੰ ਤਾਂ ਲੋਕ 92 ਸੀਟਾਂ ਦੇਣ ਤੋਂ ਬਾਅਦ ਪਛਤਾ ਰਹੇ ਨੇ, 3 ਸੀਟਾਂ ਫਿਰ ਵੀ ਦੇ ਦਿੱਤੀਆਂ ਪਛਤਾਉਂਦੇ ਪਛਤਾਉਂਦੇ।
ਸ਼ੁਰੂ
ਪਰ ਸਭ ਤੋਂ ਵੱਧ ਤਾਂ ਮੈਨੂੰ ਲੱਗਦਾ ਇਸ ਵਾਰ ਨੁਕਸਾਨ ਅਸੀਂ ਸਭ ਤੋਂ ਵੱਧ ਅਗਰ ਕਿਸੇ ਪਾਰਟੀ ਨੂੰ ਕਹਿ ਸਕਦੇ ਹਾਂ, ਉਹ ਅਕਾਲੀ ਦਲ ਨੂੰ ਹੈ। ਬੀਜੇਪੀ ਦਾ ਤਾਂ ਅਸੀਂ ਕਵਾਂਗੇ ਪੰਜਾਬ ਨੇ ਕਦੀ ਪੈਰ ਨਹੀਂ ਲੱਗਣ ਦਿੱਤੇ, ਮੋਦੀ ਦੀ ਹਵਾ ਨਾ 2014 19 ਕਦੇ ਨਹੀਂ ਚੱਲੀ। ਹੁਣ ਤਾਂ ਦੇਸ਼ 'ਚ ਵੀ ਪੀਐਮ ਮੋਦੀ ਦੀ ਹਵਾ ਫਿੱਕੀ ਨਜ਼ਰ ਆ ਰਹੀ ਹੈ। ਪੰਜਾਬ 'ਚ ਤਾਂ ਹਾਲ ਅਸੀਂ ਸਮਝ ਹੀ ਸਕਦੇ ਹਾਂ। ਸਭ ਤੋਂ ਤੁਹਾਨੂੰ ਬੁਰਾ ਹਾਲ ਅਕਾਲੀ ਦਲ ਦਾ ਨਹੀਂ ਨਜ਼ਰ ਆ ਰਿਹਾ?
ਦੇਖੋ, ਅਕਾਲੀ ਦਲ ਆਪਣੀ ਉਸ ਦਿਨ ਕੁਝ ਦਿਨ ਪਹਿਲਾਂ ਆਪਣੀ ਗੱਲ ਹੋਈ ਸੀ, ਮੈਂ ਪਹਿਲਾਂ ਕਿਹਾ ਸੀ ਵੀ ਜੇ ਅਕਾਲੀ ਦਲ ਨੂੰ ਇੱਕ ਸੀਟ ਆਈ ਤਾਂ 50% ਨੁਕਸਾਨ ਇਹਨਾਂ ਦਾ, ਜੇ ਇੱਕ ਵੀ ਨਾ ਆਈ ਤਾਂ 100% ਨੁਕਸਾਨ। ਅਕਾਲੀ ਦਲ ਦਾ ਨੁਕਸਾਨ ਹੈਗਾ, ਬਹੁਤ ਜ਼ਿਆਦਾ ਨੁਕਸਾਨ। ਅਕਾਲੀ ਦਲ ਦਾ ਨੁਕਸਾਨ ਜਿਹੜਾ ਹੋਣ ਦਾ ਕਾਰਨ ਆ, ਆਪਦਾ ਏਜੰਡਾ ਨਹੀਂ ਪਹੁੰਚਾ ਸਕੀ, ਇਹ ਦੱਸ ਹੀ ਨਹੀਂ ਸਕੀ ਵੀ ਅਸੀਂ ਪੰਥਕ ਏਜੰਡਾ ਲੈ ਕੇ ਆਉਣਾ ਕਿ ਭਾਈਚਾਰਕ ਸਾਂਝ ਵਾਲਾ। ਕਿਉਂਕਿ ਅਕਾਲੀ ਦਲ ਨੂੰ ਜੇ ਖੇਤਰੀ ਪਾਰਟੀ ਬਣ ਕੇ ਉੱਭਰਨਾ ਤਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪਊਗਾ। ਦਿੱਤੀਆਂ ਦੋ ਟਿਕਟਾਂ ਇਹਨਾਂ ਨੇ ਹਿੰਦੂਆਂ ਨੂੰ, ਅਨਿਲ ਜੋਸ਼ੀ ਨੂੰ ਦਿੱਤੀ, ਐਨ.ਕੇ. ਸ਼ਰਮੇ ਨੂੰ ਦਿੱਤੀ। ਇਹ ਕਨਫਿਊਜ਼ਨ ਦੇ ਵਿੱਚ ਬਹੁਤ ਰਹਿ ਗਏ। ਸ਼ਾਇਦ ਜੇ ਕਨਫਿਊਜ਼ਨ 'ਚ ਨਾ ਰਹਿੰਦੇ, ਸਪਸ਼ਟ ਏਜੰਡਾ ਲੈ ਕੇ ਚੱਲਦੇ ਤਾਂ ਅਕਾਲੀ ਦਲ ਦਾ ਸਕੋਰ ਜ਼ਿਆਦਾ ਹੋ ਸਕਦਾ ਸੀਗਾ। ਅਕਾਲੀ ਦਲ ਨੂੰ ਸੋਚਣਾ ਪਵੇਗਾ, 2027 ਦਾ ਇੱਥੋਂ ਸਬਕ ਲੈਣਾ ਪਵੇਗਾ ਕਿ ਕਿਸ ਤਰ੍ਹਾਂ ਦੀ ਰਾਜਨੀਤੀ ਕਰਨੀ ਹੈ, ਕੀ ਪੰਥਕ ਏਜੰਡਾ ਲੈ ਕੇ ਚੱਲਣਾ ਕਿ ਸਾਨੂੰ ਸੈਕੂਲਰ ਤੇ ਪੰਥਕ ਏਜੰਡਾ ਦੋਵੇਂ ਲੈ ਕੇ ਚੱਲਣੇ ਨੇ।
ਪਰ ਬਿਲਕੁਲ ਚੰਦਰ ਪ੍ਰਕਾਸ਼ ਜੀ, ਨਤੀਜੇ ਦੇਖ ਕੇ ਅਕਾਲੀ ਦਲ ਦੇ ਵਰਕਰ, ਲੀਡਰ, ਉਮੀਦਵਾਰ ਤਾਂ ਸਵਾਲ ਚੁੱਕਣਗੇ ਕਿ ਪ੍ਰਧਾਨ ਜੀ, ਸਾਨੂੰ ਕਿਹੜੀ ਸਟ੍ਰੈਟਜੀ ਨਾਲ ਤੁਸੀਂ ਮੈਦਾਨ 'ਚ ਉਤਾਰ ਦਿੱਤਾ, ਕੋਈ ਏਜੰਡਾ ਹੀ ਨਹੀਂ ਸੀ, ਤੁਸੀਂ ਸਿਰਫ ਬਠਿੰਡਾ ਦੀ ਸੀਟ ਜਿੱਤ ਪਾਏ ਹੋ। ਇਹ ਸਵਾਲ ਤਾਂ ਹੋਣਗੇ। ਤੁਹਾਨੂੰ ਨਹੀਂ ਲੱਗਦਾ ਕਿ ਪ੍ਰਧਾਨਗੀ ਖਤਰੇ ਵਿੱਚ ਹੈ ਸੁਖਬੀਰ ਬਾਦਲ ਦੀ ਇਹਨਾਂ ਨਤੀਜਿਆਂ ਤੋਂ ਬਾਅਦ?
ਦੇਖੋ, ਬਿਲਕੁਲ ਖਤਰੇ ਦੇ ਵਿੱਚ ਆ ਪ੍ਰਧਾਨਗੀ। ਪ੍ਰਧਾਨਗੀ ਤਾਂ ਪਿਛਲੇ ਨਤੀਜਿਆਂ ਤੋਂ ਬਾਅਦ ਵੀ ਖਤਰੇ ਸੀ ਤੇ ਉਦੋਂ ਪਿਛਲੇ ਨਤੀਜਿਆਂ ਤੋਂ ਬਾਅਦ ਵੀ ਖਤਰੇ ਸੀ। ਪ੍ਰਧਾਨਗੀ ਦਾ ਤਾਂ
ਹੂੰ
ਜਿੱਥੋਂ ਤਾਈਂ ਸਵਾਲ ਆ ਬਠਿੰਡੇ ਦੀ ਸੀਟ ਦਾ, ਬਠਿੰਡੇ ਦੀ ਸੀਟ ਦੇ ਵਿੱਚ ਜੇ ਸਭ ਤੋਂ ਵੱਡੀ ਭੂਮਿਕਾ ਉਹ ਹਰਸਿਮਰਤ ਕੌਰ ਬਾਦਲ ਦੀ ਆਪਦੀ ਕਨੈਕਟੀਵਿਟੀ ਹੈ ਲੋਕਾਂ ਨਾਲ।
ਹੂੰ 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 ਹੂੰ
ਜੇ ਕਿਤੇ ਹਰਸਿਮਰਤ ਕੌਰ ਬਾਦਲ ਦੀ ਉਨੀ ਕਨੈਕਟੀਵਿਟੀ ਨਾ ਹੁੰਦੀ, 15 ਸਾਲਾਂ ਦੇ ਵਿੱਚ ਏਮਸ ਵਰਗੀਆਂ ਜਾਂ ਸੈਂਟਰਲ ਯੂਨੀਵਰਸਿਟੀਆਂ ਦੇ ਕੰਮ ਨਾ ਹੋਏ ਹੁੰਦੇ, ਤਾਂ ਸ਼ਾਇਦ ਹਰਸਿਮਰਤ ਕੌਰ ਦੀ ਜ਼ਮਾਨਤ ਜ਼ਬਤ ਹੋ ਜਾਂਦੇ ਅੱਜ।
ਹੂੰ
ਅਕਾਲੀ ਦਲ ਨੇ ਸੀਟ ਨਹੀਂ ਜਿੱਤੀ, ਇਹ ਹਰਸਿਮਰਤ ਕੌਰ ਦੇ ਟੈਨਿਓਰ ਦੇ ਵਿੱਚ ਹੋਏ ਕੰਮਾਂ ਨੇ ਸੀਟ ਜਿੱਤ ਕੇ ਦਿੱਤੀ ਆ ਤੇ ਹਿੰਦੂਆਂ ਨੇ ਵੋਟ ਪਾਈ ਆ।
ਹੂੰ
ਹੁਣ ਇਹਨਾਂ ਨੂੰ ਸੋਚਣਾ ਪੈਣਾ ਅਕਾਲੀ ਦਲ ਨੂੰ, ਐਡਾ ਵੱਡਾ ਨੁਕਸਾਨ ਕਰਾ ਕੇ ਕੀ ਹਿੰਦੂ ਨਾਲ ਲੈ ਕੇ ਚੱਲਣੇ ਨੇ ਇਹਨਾਂ ਨੇ? ਕੀ ਸਭ ਦਾ ਸਾਥ ਸਭ ਦਾ ਵਿਕਾਸ ਅਸਲੀ ਤੌਰ 'ਤੇ ਇਹਨਾਂ ਨੇ ਇੰਪਲੀਮੈਂਟ ਕਰਨਾ? ਜੇ ਅਕਾਲੀ ਦਲ ਹਲੇ ਵੀ ਰਾਜੋਆਣਾ ਬੰਦੀ ਸਿੰਘਾਂ ਦੇ ਵਿੱਚ ਇਕੱਲਿਆਂ ਚ ਉਲਝਿਆ ਰਿਹਾ ਤਾਂ 2027 ਬੜਾ ਖਤਰਾ ਹੋਏਗਾ ਇਹਨਾਂ ਲਈ, ਬਹੁਤ ਵੱਡਾ।
ਹੂੰ ਹੂੰ
ਇਹਨਾਂ ਨੂੰ ਇੱਕ ਸਪਸ਼ਟ ਨੀਤੀ ਜਿਹਦੇ ਵਿੱਚ ਹਰੇਕ ਵਰਗ ਨੂੰ ਨਾਲ ਲੈ ਕੇ ਜਾਂਦੀ, ਹਰੇਕ ਵਰਗ
ਹੂੰ
ਇਸ ਕਰਕੇ ਅਕਾਲੀ ਦਲ ਇੱਥੋਂ ਸਬਕ ਲਵੇ। ਨੁਕਸਾਨ ਅਕਾਲੀ ਦਲ ਦਾ ਹੋਇਆ, 2 ਤੋਂ 1 ਸੀਟ ਰਹਿ ਗਈ। ਇੱਕ ਸੀਟ ਮੀਨਸ ਵੀ ਤੁਸੀਂ ਖੇਤਰੀ ਪਾਰਟੀ ਦੇ ਹੋਣ ਦੇ ਬਾਵਜੂਦ ਵੀ ਤੁਸੀਂ ਨੁਮਾਇੰਦਗੀ ਨਹੀਂ ਕਰ ਸਕੇ, ਤੁਸੀਂ ਉਸ ਲੈਵਲ ਦੀਆਂ ਵੋਟਾਂ ਉਸ ਪੱਧਰ ਤੇ।
ਤੁਹਾਨੂੰ ਲੱਗਦਾ ਨਹੀਂ ਆਜ਼ਾਦ ਉਮੀਦਵਾਰ ਫਿਰ ਚੰਗੇ ਰਹੇ? ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ ਖਾਲਸਾ, ਇਹ ਅਕਾਲੀ ਦਲ ਦੇ ਅੱਗੇ ਇੱਕ ਬਹੁਤ ਵੱਡੀ ਚੁਣੌਤੀ ਦੇ ਤੌਰ ਤੇ ਖੜੇ ਹੋ ਗਏ। ਜਿਸ ਏਜੰਡੇ ਨੂੰ ਲੈ ਕੇ ਸੁਖਬੀਰ ਬਾਦਲ ਅਕਾਲੀ ਦਲ ਚੱਲ ਰਿਹਾ ਸੀ, ਉਹੀ ਏਜੰਡਾ ਹੁਣ ਆਜ਼ਾਦ ਉਮੀਦਵਾਰਾਂ ਨੇ ਦੇਣਾ ਸ਼ੁਰੂ ਕਰ ਦਿੱਤਾ ਤੇ ਵੱਡੀ ਜਿੱਤ ਦੋਨਾਂ ਉਮੀਦਵਾਰਾਂ ਨੇ ਹਾਸਲ ਕੀਤੀ ਹੈ।
ਦੇਖੋ ਜੀ, ਪਹਿਲੀ ਗੱਲ ਤਾਂ ਉਹ ਆਜ਼ਾਦ ਉਮੀਦਵਾਰ ਨਹੀਂ ਹੈਗੇ, ਉਹ ਪੰਥਿਕ ਉਮੀਦਵਾਰ ਨੇ। ਦੋਵਾਂ ਬੁਨਿਆਦੀ ਫਰਕ ਆ ਦੋਹਾਂ ਦੇ ਵਿੱਚ, ਬੁਨਿਆਦੀ ਫਰਕ ਆ, ਉਹ ਪੰਥਿਕ ਉਮੀਦਵਾਰ ਨੇ, ਆਜ਼ਾਦ ਉਮੀਦਵਾਰ ਨਹੀਂ। ਉਹਨਾਂ ਨੂੰ ਇਨ ਬਲਾਕ ਵੋਟ ਪੈ ਗਈ ਉਹਨਾਂ ਲੋਕਾਂ ਦੀ ਜਿਹੜੇ ਲੋਕ ਸਿੱਖ ਕੌਜ਼ ਲਈ ਹਾਲੇ ਤਾਈਂ ਲੜ ਰਹੇ ਨੇ, ਜਿਹੜੇ ਫੀਲ ਕਰ ਰਹੇ ਵੀ ਸਿੱਖਾਂ ਨਾਲ ਅਨਿਆਏ ਹੋਇਆ, 1984 ਤੋਂ ਲੈ ਕੇ 2024, 40 ਸਾਲਾਂ ਦੇ ਵਿੱਚ ਕੋਈ ਜਸਟਿਸ ਨਹੀਂ ਮਿਲਿਆ। ਉਹ ਲੋਕਾਂ ਨੇ ਇਹ, ਕਿਉਂਕਿ ਜਿਹੜੀ ਜਨਰੇਸ਼ਨ ਉਦੋਂ ਬਾਅਦ ਪੈਦਾ ਹੋਈ ਹੈ ਨਾ 2024 ਦੇ ਵਿੱਚ, ਜਿਹੜੇ ਬੰਦੇ ਦੀ ਅੱਜ 40 ਸਾਲ ਦੀ ਉਮਰ ਹੈ ਜਾਂ 39 ਸਾਲ ਦੀ ਉਮਰ ਹੈ, 1984 ਤੋਂ ਬਾਅਦ ਪੈਦਾ ਹੋਇਆ, ਉਹਨਾਂ ਦੇ ਦਿਮਾਗ 'ਚ ਇਹ ਵੀ ਸਾਡੇ ਨਾਲ ਬਹੁਤ ਵੱਡਾ ਧੱਕਾ ਹੋਇਆ, ਠੀਕ ਹੈ, ਉਹ ਵੋਟ ਪਈ ਹੈ ਇਹਨਾਂ ਨੂੰ। ਇਹ ਖਤਰਾ ਹੈਗਾ ਅਕਾਲੀ ਦਲ ਲਈ, ਕਿਉਂਕਿ ਜੇ ਪੰਥਿਕ ਏਜੰਡਾ ਜਿਹੜਾ ਹੈਗਾ ਇਹਨਾਂ ਦਾ, ਆਪਣੇ ਅੰਮ੍ਰਿਤਪਾਲ ਹੋਣਾ ਦਾ ਜਾਂ ਇਹਨਾਂ ਦਾ ਸਰਬਜੀਤ ਹੋਣਾ ਦਾ ਪੰਥਿਕ ਏਜੰਡਾ ਜੇ ਚੱਲ ਪਿਆ, ਹਾਂ ਖਾਲਸਾ ਜੀ ਦਾ, ਇਹਨਾਂ ਦਾ ਜੇ ਪੰਥਿਕ ਏਜੰਡਾ ਚੱਲ ਪਿਆ ਤਾਂ ਇਹਨਾਂ ਦੇ ਅਕਾਲੀ ਦਲ ਦੇ ਪੱਲੇ ਅੱਗੇ ਕੁਝ ਨਹੀਂ ਰਹਿਣਾ 2027 ਦੇ ਵਿੱਚ।
ਸਰਬਜੀਤ ਸਿੰਘ ਖਾਲਸਾ।
ਇਸ ਕਰਕੇ ਅਕਾਲੀ ਦਲ ਨੂੰ ਸੋਚਣਾ ਪਊ ਵੀ ਕਿਹੜੀ ਲਾਈਨ ਅਡਾਪਟ ਕਰਨੀ ਹੈ। ਇੱਕ ਬੈਸਟ ਲਾਈਨ ਉਹਨਾਂ ਲਈ ਇਹੀ ਆ, ਪੰਥਿਕ ਪਲੱਸ ਸੈਕੂਲਰ ਏਜੰਡਾ, ਦੋਵੇਂ ਏਜੰਡੇ ਲੈ ਕੇ ਤੁਰਨਗੇ ਤਾਂ ਅਕਾਲੀ ਦਲ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੇ ਤਾਕਤ ਬਣ ਕੇ ਉੱਭਰ ਸਕਦਾ।
ਪਰ ਤੁਹਾਨੂੰ ਲੱਗਦਾ ਕਦੇ ਇਹ ਵਾਲੀ ਪਾਰਟੀ ਉਸ ਪਾਸੇ ਜਾ ਰਹੀ ਹੈ? ਕਿਉਂਕਿ ਅਕਾਲੀ ਦਲ ਨੇ ਕੋਸ਼ਿਸ਼ ਤਾਂ ਕੀਤੀ 2024 ਦੇ ਅੰਦਰ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਐਨ.ਕੇ. ਸ਼ਰਮਾ ਟਿਕਟ ਦਿੱਤੀ, ਅਨਿਲ ਜੋਸ਼ੀ ਨੂੰ ਟਿਕਟ ਦਿੱਤੀ, ਪਰ ਅਕਾਲੀ ਦਲ ਤੇ ਲੋਕ ਵਿਸ਼ਵਾਸ ਨਹੀਂ ਕਰ ਪਾ ਰਹੇ। ਤੁਸੀਂ ਦੇਖੋ ਕਿ ਇੰਨੀ ਪੁਰਾਣੀ ਪਾਰਟੀ ਨਾਲੋਂ ਲੋਕਾਂ ਨੇ ਚੁਣਿਆ ਅੰਮ੍ਰਿਤਪਾਲ ਸਿੰਘ, ਜੋ ਤਕਰੀਬਨ ਸਾਲ ਤੋਂ ਵੀ ਘੱਟ ਸਮਾਂ ਪੰਜਾਬ ਦੇ ਵਿੱਚ ਵਿਚਰਿਆ। ਅੰਮ੍ਰਿਤਪਾਲ ਨੂੰ ਜਾਣਨ ਦਾ ਪੰਜਾਬ ਨੂੰ ਸਮਾਂ ਸਾਲ ਤੋਂ ਵੀ ਘੱਟ ਮਿਲਿਆ। ਉਸ ਤੋਂ ਬਾਅਦ ਅੰਮ੍ਰਿਤਪਾਲ ਸਾਲ ਤੋਂ ਤਾਂ ਵੱਧ ਸਮੇਂ ਤੋਂ ਜੇਲ੍ਹ 'ਚ ਬੰਦ ਹੈ।
ਅੰਮ੍ਰਿਤਪਾਲ ਦੀ ਜਿੱਤ ਦੇ ਵਿੱਚ ਬਹੁਤ ਤਰ੍ਹਾਂ ਦੇ ਫੈਕਟਰ ਨੇ ਜਿਹੜੇ ਪਬਲਿਕਲੀ ਡਿਸਕਸ ਨਹੀਂ ਕੀਤੇ ਜਾ ਸਕਦੇ, ਠੀਕ ਹੈ, ਕਿਉਂਕਿ ਜੇ ਕੋਈ ਮੈਂ ਗੱਲ ਕਹੂੰਗਾ ਤਾਂ ਉਹਦੇ ਸਬੂਤ ਵੀ ਦੇਣੇ ਪੈਣਗੇ। ਇਸ ਕਰਕੇ ਇਹ ਫੈਕਟਰ ਤਾਂ ਆਪਾਂ ਡਿਸਕਸ ਨਹੀਂ ਕਰ ਸਕਦੇ। ਸਾਲ ਦੇ ਸਮੇਂ ਦੇ ਵਿੱਚ ਅੰਮ੍ਰਿਤਪਾਲ ਲੋਕਾਂ ਦੇ ਵਿੱਚ ਪਾਪੂਲਰ ਹੋਇਆ ਖਡੂਰ ਸਾਹਿਬ ਦੇ ਵਿੱਚ ਜਾਂ ਉੱਥੋਂ ਦਾ ਰਹਿਣ ਵਾਲਾ, ਸ਼ਾਇਦ ਕਿਸੇ ਹੋਰ ਹਲਕੇ ਚੋਂ ਲੜਦਾ ਤਾਂ ਇਸ ਤਰ੍ਹਾਂ ਦਾ ਨਤੀਜਾ ਨਹੀਂ ਆਉਂਦਾ ਸੀ। ਪਰ ਮੈਂ ਫੇਰ ਤੁਹਾਨੂੰ ਕਹਿੰਦਾ, ਅਕਾਲੀ ਦਲ ਨੇ ਮੈਨੂੰ ਇਹ ਦੱਸ ਦਿਓ ਵੀ ਕਿਸ ਦਿਨ ਇਹਨਾਂ ਦੇ ਕਿਸੇ ਲੀਡਰ ਨੇ ਅਪੀਲ ਕੀਤੀ ਵੀ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਤੇ ਪੰਥਿਕ ਏਜੰਡੇ ਤੇ ਵੋਟ ਦਿਓ? ਇੱਕ ਵੀ ਅਪੀਲ ਦਿਖਾ ਦਿਓ ਸੁਖਬੀਰ ਬਾਦਲ ਕਿੰਨੀਓ, ਇੱਕ ਵੀ ਅਪੀਲ ਦਿਖਾ ਦਿਓ ਭੁੰਦੜ ਕਿੰਨੀਓ।
ਕਨਫਿਊਜ਼ਨ ਵਾਲੀ ਗੱਲ ਕੀਤੀ, ਕਦੇ ਕਹਿੰਦਾ ਜੀ ਅਸੀਂ ਉੱਥੇ ਸਪੋਰਟ ਕਰਾਂਗੇ ਉਹਨੂੰ ਖਡੂਰ ਸਾਹਿਬ ਜਾ ਕੇ, ਕਦੇ ਕਹਿੰਦਾ ਨਹੀਂ ਸਪੋਰਟ ਕਰਦੇ।
ਜੀ
ਲੋਕਾਂ ਦੇ ਮਨਾਂ ਦੇ ਵਿੱਚ ਕਨਫਿਊਜ਼ਨ ਹੋ ਗਿਆ। ਬਠਿੰਡਾ ਸੀਟ ਕਿਵੇਂ ਜਿੱਤ ਗਏ? ਉੱਥੇ ਵੀ ਉਹੀ ਅਕਾਲੀ ਦਲ ਆ, ਅਕਾਲੀ ਦਲ ਤਾਂ ਬਠਿੰਡੇ ਵੀ ਆ। ਬਠਿੰਡਾ ਤੁਸੀਂ ਵੇਖੋ ਵੀ ਵੱਡੇ ਵੱਡੇ ਦਿੱਗਜ ਨੇਤਾ ਆਏ ਬੀਜੇਪੀ ਦੇ, ਸਾਰੇ ਰਾਜਸਥਾਨ ਦੇ ਨੇਤਾ ਇੱਥੇ ਬੈਠੇ, ਈਵਨ ਕਿ ਗੁਜਰਾਤ ਦੇ ਨੇਤਾ ਵੀ ਬਠਿੰਡੇ ਆ ਕੇ ਬੈਠੇ।
ਹੂੰ
ਮਲੂਕੇ ਦੀ ਨੂੰਹ ਆ ਪਰਮਪਾਲ ਕੌਰ, ਉੱਥੋਂ ਕਿਵੇਂ ਜਿੱਤ ਗਈ ਹਰਸਿਮਰਤ?
ਜੀ ਜੀ ਜੀ
ਕਿਉਂਕਿ ਹਰਸਿਮਰਤ ਦੀ ਪਰਸਨਲ ਕਨੈਕਟੀਵਿਟੀ ਸੀ। ਮੈਂ ਫੇਰ ਤੁਹਾਨੂੰ ਕਹਿੰਦਾ, ਮੇਰੀ ਉਦੋਂ ਵੀ ਤੁਹਾਡੇ ਨਾਲ ਗੱਲ ਹੋਈ ਸੀ, ਪੰਜਾਬ ਦੇ ਵਿੱਚ ਸੁਖਬੀਰ ਬਾਦਲ ਬਹੁਤ ਵਧੀਆ ਲੀਡਰ ਉੱਭਰ ਕੇ ਸਕਦਾ।
ਹੂੰ
ਕੁਛ ਲੀਡਰ, ਕੁਛ ਸੋ ਕਾਲਡ ਪੀਏ ਉਹਦੇ ਨਾਲ ਇਹੋ ਜਿਹੇ ਚੁੰਬੜੇ ਹੋਏ ਨੇ ਜਿਹੜੇ ਉਹਦੀ ਸਿਆਸਤ ਨੂੰ ਜ਼ੀਰੋ ਕਰੇ। ਠੀਕ ਹੈ, ਇਸ ਕਰਕੇ ਉਹਦਾ ਖਮਿਆਜਾ ਭੁਗਤਣਾ ਪੈਂਦਾ, ਭੁਗਤ ਲਿਆ ਉਹਨਾਂ ਨੇ। 13 ਚੋਂ ਇੱਕ ਸੀਟ ਆਈ ਆ ਤੇ ਗਾਂਹ ਨੂੰ ਜੇ ਉਹ ਨਾ ਸੁਧਰੇ।
ਤੇ ਤੁਹਾਨੂੰ ਲੱਗਦਾ ਹੈ ਇਹਨਾਂ ਹਾਲਾਤਾਂ 'ਚ ਅਕਾਲੀ ਦਲ 2027 'ਚ ਰਿਵਾਈਵ ਕਰੇਗਾ? ਤੇ ਨਾਲੇ ਉਸ ਤੋਂ ਪਹਿਲਾਂ ਮੇਰਾ ਇੱਕ ਹੋਰ ਸਵਾਲ, ਕੀ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਦੀ ਕੁਰਸੀ ਛੱਡਣਗੇ? ਕਿ ਉਹਨਾਂ ਦੇ ਅਸਤੀਫੇ ਦੀ ਮੰਗ ਹੋਏਗੀ? ਤੇ ਕੀ ਸੁਖਬੀਰ ਬਾਦਲ ਅਸਤੀਫਾ ਦੇਣਗੇ? ਤੇ ਕੀ ਸੁਖਬੀਰ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ ਹੈ? ਇਹਨਾਂ ਹਾਲਾਤਾਂ 'ਚ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਜਾਂ ਸਿਰਫ ਪ੍ਰੈਸ਼ਰ ਤੋਂ ਬਾਅਦ ਇੱਕ ਫਾਰਮੈਲਿਟੀ ਕਰ ਦਿੱਤੀ ਜਾਏਗੀ ਤੇ ਫਿਰ ਕਹਿ ਦਿੱਤਾ ਜਾਏਗਾ ਕਿ ਨਹੀਂ ਪ੍ਰਧਾਨ ਜੀ, ਤੁਸੀਂ ਕੁਰਸੀ ਤੇ ਬੈਠੇ ਰਹੋ?
ਦੇਖੋ, ਪਹਿਲੀ ਗੱਲ ਤਾਂ ਮੈਂ ਤੁਹਾਡੀ ਇਸ ਗੱਲ ਦਾ ਜਵਾਬ ਦਿੰਦਾ ਵੀ ਚੈਲੰਜ ਹੋਏਗਾ, ਬਕਾਇਦਾ ਚੈਲੰਜ ਹੋਏਗਾ, ਬਕਾਇਦਾ ਚੈਲੰਜ ਹੋਏਗਾ, ਅਸਤੀਫਾ ਮੰਗਿਆ ਜਾਏਗਾ। ਜਿਹੜਾ ਤੁਸੀਂ ਕਹਿੰਦੇ ਵੀ ਕੀ ਉਹ ਦੇਣਗੇ ਕਿ ਨਹੀਂ ਦੇਣਗੇ, ਬਿਲਕੁਲ ਸੁਖਬੀਰ ਬਾਦਲ ਅਸਤੀਫਾ ਨਹੀਂ ਦਿੰਦੇ। ਠੀਕ ਹੈ, ਹੁਣ ਤਾਂ ਉਹਨਾਂ ਦੇ ਉਹਨਾਂ ਪ੍ਰੈਸ਼ਰ ਹੀ ਨਹੀਂ ਜਿੰਨਾ ਬੇਅਦਬੀ ਦੇ ਕਾਂਡ ਵੇਰੀ ਪ੍ਰੈਸ਼ਰ ਸੀਗਾ, ਉਹਨਾਂ ਦੇ ਉਹ ਪ੍ਰੈਸ਼ਰ ਹੀ ਨਹੀਂ ਹੈਗਾ। ਉਹਨਾਂ ਸੀਟ ਉਹ ਦੋ ਸੀ ਉਹਨਾਂ ਕੋਲੇ, ਉਹਨਾਂ ਨੇ ਇੱਕ ਛੱਡਤੀ, ਇੱਕ ਜਿੱਤ ਲਈ, ਆਪਦੇ ਇਲਾਕੇ 'ਚੋਂ ਜਿੱਤ ਗਏ ਉਹ, ਜਿਹਨੂੰ ਬਠਿੰਡੇ ਨੂੰ ਹਾਰਟਲੈਂਡ ਆਫ ਮਾਲਵਾ ਕਿਹਾ ਜਾਂਦਾ, ਉਹ ਜਿੱਤ ਕੇ।
ਹੂੰ
ਡਿਸਪਾਈਟ ਦਾ ਫੈਕਟ ਕਿ ਇੱਥੇ ਡੇਰੇ ਵਾਲਿਆਂ ਦੀ ਵੋਟ ਵੀ ਬਹੁਤ ਜ਼ਿਆਦਾ, ਡੇਰਾ ਉਹਨਾਂ ਦੀ ਗੁਰਮੀਤ ਰਾਮ ਰਹੀਮ ਵਾਲਿਆਂ ਦੀ, ਰਾਧਾ ਸਵਾਮੀਆਂ ਦੀ ਵੋਟ ਵੀ ਬਹੁਤ ਜ਼ਿਆਦਾ, ਡੇਰੇ ਦੀ ਵੋਟ, ਉਸ ਦੇ ਬਾਵਜੂਦ ਹਰਸਿਮਰਤ ਜਿੱਤ ਗਏ।
ਹੂੰ
ਤੀਸਰੀ ਗੱਲ,
ਹੂੰ
ਸੁਖਬੀਰ ਬਾਦਲ ਅਸਤੀਫਾ ਦੇ ਕੇ ਤੁਹਾਨੂੰ ਕਿਹੜਾ ਨਜ਼ਰ ਆ ਰਿਹਾ ਵੀ ਆਹ ਪ੍ਰਧਾਨਗੀ ਬਾਖੂਬੀ ਕਰ ਸਕਦਾ ਸੁਖਬੀਰ ਦੇ ਮੁਕਾਬਲੇ? ਉਸ ਲੈਵਲ ਦੀ ਲੀਡਰਸ਼ਿਪ ਅਮਰਜ ਹੀ ਨਹੀਂ ਹੋਈ, ਡਿਵੈਲਪ ਹੀ ਨਹੀਂ ਹੋਈ ਅਕਾਲੀ ਦਲ ਬਾਦਲ ਦੇ ਵਿੱਚ।
ਹੂੰ
ਜਿਹੜੀ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਚੈਲੰਜ ਹੋਏਗਾ, ਉਹ ਤਾਂ ਬੀਜੇਪੀ ਦੀ ਲੀਡਰਸ਼ਿਪ ਵੀ ਕਰਵਾਏਗੀ ਇਹਨੂੰ ਆਪਦੇ ਸਲੀਪਰ ਸੈਲਸ ਦੇ ਥਰੂ, ਉਹ ਤਾਂ ਕਰਵਾਏਗੀ।
ਹੂੰ
ਲੀਡਰਸ਼ਿਪ ਦਾ ਚੈਲੰਜ ਹੈਗਾ ਹੀ ਆ, ਠੀਕ ਹੈ ਨਾ। ਐਸ ਕਰਕੇ ਸੁਖਬੀਰ ਬਾਦਲ ਬਿਲਕੁਲ ਅਸਤੀਫਾ ਨਹੀਂ ਦਿੰਦੇ। ਉਹਨਾਂ ਕੋਲ ਜਸਟੀਫਿਕੇਸ਼ਨ ਹੈਗੀ ਵੀ ਅਸੀਂ ਆਪਦੇ ਵਾਲੀ ਸੀਟ ਜਿੱਤ ਲਈ। ਦੂਜੀ ਗੱਲ, 117 ਹਲਕਿਆਂ ਦੇ ਵਿੱਚ ਗਏ ਨੇ ਉਹ, ਇਕੱਲੇ ਹਰਸਿਮਰਤ ਦੀ ਮਦਦ ਨਹੀਂ ਕੀਤੀ ਉਹਨਾਂ ਨੇ। ਡਿਊਰਿੰਗ ਕੰਪੇਨ 117 ਹਲਕਿਆਂ 'ਚ ਗਏ ਨੇ ਉਹ, ਬਰਾਬਰ ਦਾ ਟਾਈਮ ਦਿੱਤਾ, ਕੰਪੇਨ 'ਚ ਉਹਨਾਂ ਨੇ ਕੋਈ ਕਮੀ ਨਹੀਂ ਛੱਡੀ।
ਬਿਲਕੁਲ ਬਿਲਕੁਲ।
ਠੀਕ ਹੈ, ਐਸ ਕਰਕੇ ਉਹਨਾਂ ਨੂੰ ਅਸਤੀਫਾ ਮੇਰੇ ਹਿਸਾਬ ਨਾਲ
ਹੂੰ ਹੂੰ
ਨਾ ਹੀ ਉਹ ਅਸਤੀਫਾ ਦੇਣ, ਨਾ ਹੀ ਬਣਦਾ ਉਹਨਾਂ ਦਾ। ਜੇ ਅਕਾਲੀ ਦਲ ਨੂੰ ਰਿਵਾਈਵ ਕਰਨਾ, ਜਿਹੜਾ ਤੁਸੀਂ ਦੂਜਾ ਸਵਾਲ ਸੀ ਵੀ ਰਿਵਾਈਵ ਹੋ ਪਾਏਗਾ, ਰਿਵਾਈਵ ਦਾ ਸਾਲ ਦੇ ਅੰਦਰ ਹੋ ਪਾਏਗਾ, ਇੱਕ ਸਾਲ ਚ ਰਿਵਾਈਵ ਹੋ ਸਕਦਾ, ਇੱਕ ਸਾਲ ਚ ਹਰਮਨ ਪਿਆਰੀ ਪਾਰਟੀ ਬਣ ਸਕਦੀ ਅਕਾਲੀ ਦਲ, ਪ੍ਰੋਵਾਈਡਡ ਉਹੀ ਗੱਲ, ਗਲਤੀਆਂ ਜਿਹੜੇ ਬਲੌਕਸ ਨੇ, ਜਿਹੜੇ ਬੈਰੀਅਰ ਨੇ ਖਤਮ ਹੋਣ, ਜਿਹੜੇ ਇਰੀਟੈਂਟਸ ਨੇ ਉਹ ਖਤਮ ਹੋਣ, ਲੋਕਾਂ ਨਾਲ ਕਨੈਕਟੀਵਿਟੀ ਵਧੇ। ਲੋਕਾਂ ਨੂੰ ਜੇ ਤੁਸੀਂ ਭੇਡ ਬੱਕਰੀਆਂ ਸਮਝੋਗੇ, ਲੋਕ ਫਿਰ ਤੁਹਾਨੂੰ ਇਹੋ ਜਿਹਾ ਜਵਾਬ ਦੇਣਗੇ, ਤੁਸੀਂ ਭੇਡ ਬੱਕਰੀ ਵੀ ਨਹੀਂ ਰਹਿਣਾ। ਅੱਗੇ ਕੀਤਾ ਨਾ ਲੋਕਾਂ ਨੇ ਦੋ ਲਿਆਤੇ, ਜਿਹੜੇ ਕਹਿੰਦੇ ਸੀ ਵੀ ਅਸੀਂ 25 ਸਾਲ ਰਾਜ ਕਰਾਂਗੇ, ਦੋ ਸੀਟਾਂ ਤੇ ਆ ਗਏ ਸੀ ਅਸੈਂਬਲੀ ਦੇ ਵਿੱਚ, ਐਤਕੀ ਇੱਕ ਰਹਿ ਗਈ ਪਾਰਲੀਮੈਂਟ ਦੇ ਵਿੱਚ।
ਹੂੰ ਹੂੰ
ਇਹ ਸਬਕ ਆ, ਬਹੁਤ ਵੱਡਾ ਸਬਕ ਆ।
ਹੂੰ
ਜੇ ਲੋਕਾਂ ਨੂੰ ਕੁੱਟਣਗੇ, ਜਲੀਲ ਕਰਨਗੇ, ਘਰ ਗਿਆਂ ਨੂੰ ਮਿਲਣਗੇ ਨਹੀਂ, ਲੋਕਾਂ ਨਾਲ ਕਨੈਕਟੀਵਿਟੀ ਨਹੀਂ ਕਰਨਗੇ, ਤੇ ਲੋਕ ਉਹਦਾ ਮੂੰਹ ਤੋੜ ਜਵਾਬ ਦੇਣਗੇ।
ਹੂੰ
ਲੋਕਾਂ ਕੋਲ ਅਲਟਰਨੇਟਿਵ ਬਹੁਤ ਨੇ।
ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ ਚੰਦਰ ਪ੍ਰਕਾਸ਼ ਜੀ। ਦਰਅਸਲ ਨਿਊਜ਼ ਰੂਮ ਦੇ ਅੰਦਰ ਅਸੀਂ ਹਰ ਤਰ੍ਹਾਂ ਦੀ ਖਬਰ ਦੇ ਰਹੇ ਹਾਂ, ਦੇਸ਼ ਦਾ ਹਾਲ ਵੀ ਦੱਸ ਰਹੇ ਹਾਂ, ਪੰਜਾਬ ਦਾ ਹਾਲ ਵੀ ਦੱਸ ਰਹੇ ਹਾਂ, ਤਾਂ ਥੋੜਾ ਸ਼ੋਰ ਸ਼ਰਾਬਾ ਹੈ। ਮੈਨੂੰ ਲੱਗਦਾ ਹੈ ਕਿ ਨਤੀਜੇ ਪੂਰੇ ਆ ਜਾਣ, ਸ਼ਾਮ ਤੋਂ ਬਾਅਦ ਇੱਕ ਵਾਰ ਮੁੜ ਤੋਂ ਗੱਲ ਕਰਾਂਗੇ, ਅਕਾਲੀ ਦਲ ਦੀ ਗੱਲ ਕਰਾਂਗੇ, ਬੀਜੇਪੀ ਦੀ ਵੀ ਗੱਲ ਕਰਾਂਗੇ ਤੇ ਆਮ ਆਦਮੀ ਪਾਰਟੀ ਦੀ ਵੀ ਗੱਲ ਕਰਾਂਗੇ। ਕਿਹੜੀ ਪਾਰਟੀ ਜੋ ਹੈ ਸਭ ਤੋਂ ਵੱਧ ਇਸ ਵਕਤ ਚਿੰਤਾ 'ਚ ਡੁੱਬੀ ਹੋਈ ਹੈ ਇਹ ਤਸਵੀਰ ਦੇ ਕੇ, ਨਤੀਜੇ ਦੇ ਕੇ? ਆਮ ਆਦਮੀ ਪਾਰਟੀ 3 ਸੀਟਾਂ, ਕਾਂਗਰਸ 7, ਬੀਜੇਪੀ ਦੀ ਕੋਈ ਸੀਟ ਨਹੀਂ ਪੰਜਾਬ 'ਚੋਂ ਆਈ, ਅਕਾਲੀ ਦਲ ਦੀ ਇੱਕ ਸੀਟ ਆਈ ਹੈ ਤੇ ਆਜ਼ਾਦ ਉਮੀਦਵਾਰ 2 ਸੀਟਾਂ ਲੈ ਗਏ ਨੇ। ਇਤਮਿਨਾਨ ਨਾਲ ਗੱਲ ਕਰਾਂਗੇ, ਅਜੇ ਪੂਰੀ ਤਸਵੀਰ ਸਾਫ਼ ਹੋਣ ਦਿੰਦੇ ਆ। ਜੀ, ਤੁਸੀਂ ਆਖਰੀ ਕਮੈਂਟ ਕੁਝ ਦੇਣਾ ਚਾਹੁੰਦੇ ਹੋ? ਜੀ।
ਮੇਰੀ ਬੇਨਤੀ ਹੈ, ਤੁਸੀਂ ਕਿਹਾ ਜਿੱਤ ਗਏ, ਇਹ ਡਿਕਲੇਅਰ ਹੋ ਗਿਆ ਰਿਜ਼ਲਟ?
ਬਿਲਕੁਲ, ਜੋ ਲੀਡਿੰਗ ਜੋ ਚੱਲ ਰਹੀ ਹੈ ਤੇ ਮੈਨੂੰ ਲੱਗਦਾ ਕਿ ਇਸ ਤੋਂ, ਹਾਂ, ਲੀਡਿੰਗ ਹੈ।
ਲੀਡਿੰਗ ਹੈ। ਹਾਂ, ਤੇ ਮੈਨੂੰ ਐ ਸੀ ਨਾ, ਮੈਂ ਕਿਹਾ ਇੰਨੀ ਜਲਦੀ ਦਾ ਰਿਜ਼ਲਟ ਡਿਕਲੇਅਰ ਨਹੀਂ ਹੋਏ, ਲੀਡਿੰਗ ਨੇ
ਕਾਫੀ, ਹਾਂ ਬਿਲਕੁਲ, ਕਾਫੀ ਤਸਵੀਰ ਸਾਫ਼ ਹੋ ਚੁੱਕੀ ਹੈ। ਕੁਝ ਸੀਟਾਂ ਤੇ ਜੋ ਹੈ ਇੰਨੀ ਲੀਡ ਹੈ ਕਿ ਉਸ ਨੂੰ ਭਰ ਪਾਣਾ ਕਾਫੀ ਮੁਸ਼ਕਿਲ ਲੱਗ ਰਿਹਾ ਹੈ।
ਜੀ। ਹਾਂ, ਬਿਲਕੁਲ ਬਿਲਕੁਲ, ਤੁਹਾਡੀ ਗੱਲ ਸਹੀ ਹੈ।
ਜੀ।
ਜਦੋਂ ਵੀ ਤੁਹਾਨੂੰ ਵਕਤ ਮਿਲੇ, ਮੈਂ ਦੂਸਰੇ ਚੈਨਲ ਤੇ ਜਾਣਾ ਹੁਣ, ਠੀਕ ਹੈ, ਜਦੋਂ ਮੈਂ ਫ੍ਰੀ 5 ਵਜੇ ਫ੍ਰੀ ਹੋ ਜਾਵਾਂਗਾ, ਉਦੋਂ ਬਾਅਦ ਦੇਖ ਲਾਂਗੇ ਆਪਾਂ।
ਠੀਕ
Thank you ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
Thank you, thank you, thank you.
Indian Army.